ਪਿਆਰੇ ਦਰਸ਼ਕੋ, ਆਓ ਆਪਾਂ ਸੁਣਦੇ ਹਾਂ ਲੇਖਿਕਾ ਸੁਰਿੰਦਰ ਗੀਤ ਦੀ ਲਿਖੀ ਹੋਈ ਕਿਤਾਬ ਰੰਗਾਂ ਦੀ ਖੇਡ ਚੋਂ ਲਿਖੀ ਕਹਾਣੀ।
ਰੰਗਾਂ ਦੀ ਖੇਡ। ਸਟਾਫ ਮੀਟਿੰਗ ਸੀ। ਮੀਟਿੰਗ ਰੂਮ 'ਚ ਅਜੇ ਪੂਰੇ ਵਰਕਰ ਨਹੀਂ ਸਨ ਆਏ। ਰੈਨਾ ਖਾਲੀ ਕੁਰਸੀ ਦੇਖ ਇੱਕ ਗੋਰੀ ਕੁੜੀ ਨਾਲ ਆ ਬੈਠੀ। ਗੋਰੀ ਕੁੜੀ ਆਪਣੀ ਸੀਟ ਤੋਂ ਉੱਠੀ, ਵਾਸ਼ਰੂਮ ਗਈ ਅਤੇ ਵਾਪਸ ਆ ਕੇ ਰੈਨਾ ਤੋਂ ਵਿੱਥ ਬਣਾ ਕੇ ਬੈਠ ਗਈ। ਰੈਨਾ ਨੂੰ ਦਫ਼ਤਰ 'ਚ ਆਈ ਨੂੰ ਮਸਾਂ ਹਫ਼ਤਾ ਕੁ ਹੋਇਆ ਸੀ। ਅਫਰੀਕਨ ਮੂਲ ਦੀ ਲੰਬੀ ਸਲੰਮੀ ਮੁਟਿਆਰ, ਛਾਂਟਵਾਂ ਚੁਸਤ ਸਰੀਰ, ਜਦੋਂ ਉਹ ਤੁਰਦੀ ਤਾਂ ਬਾਹਲੀ ਸੋਹਣੀ ਲੱਗਦੀ। ਲੰਬੇ ਲੰਬੇ ਕਦਮ ਹਰ ਇੱਕ ਦਾ ਧਿਆਨ ਆਪਣੇ ਵੱਲ ਖਿੱਚ ਲੈਂਦੇ। ਮੇਰੇ ਲਈ ਖਿੱਚ ਦਾ ਹੋਰ ਕਾਰਨ ਉਸਦੇ ਵਾਲ ਸਨ। ਅਫਰੀਕਨ ਮੂਲ ਦੀ ਹੋਣ ਕਰਕੇ ਉਸਦਾ ਰੰਗ ਕਾਲਾ ਤੇ ਵਾਲ ਬਹੁਤ ਸੰਘਣੇ ਤੇ ਘੁੰਗਰਾਲੇ, ਪਿੱਛੇ ਇਕੱਠੇ ਕਰਕੇ ਮੋਟੀ ਰਬੜ ਬੈਂਡ ਨਾਲ ਬੰਨ੍ਹੇ ਹੋਏ। ਜਿਸ ਦਿਨ ਉਹ ਪਹਿਲੇ ਦਿਨ ਕੰਮ ਤੇ ਆਈ ਤਾਂ ਉਸ ਨੂੰ ਦੇਖ ਕੇ ਮੈਨੂੰ ਆਪਣੇ ਬਚਪਨ ਦੀ ਗੱਲ ਯਾਦ ਆ ਗਈ। ਸਿਆਲਾਂ ਦੀਆਂ ਛੁੱਟੀਆਂ ਸਨ। ਮੈਂ ਲੁਧਿਆਣੇ ਹੋਸਟਲ ਤੋਂ ਘਰ ਆਈ ਹੋਈ ਸੀ। ਕੇਸੀ ਨਹਾ ਕੇ ਧੁੱਪੇ ਵਾਲ ਸੁਕਾਉਣ ਬੈਠ ਗਈ। ਪਤਾ ਹੀ ਨਾ ਲੱਗਿਆ ਕਦੋਂ ਗੁਆਂਢਣ ਚਾਚੀ ਆ ਕੇ ਮੰਜੇ ਤੇ ਬੈਠ ਗਈ। ਮੈਂ ਸੋਚਿਆ ਕੋਈ ਰਿੱਛ ਬੈਠਾ। "ਚਾਚੀ, ਮੈਂ ਤੈਨੂੰ ਰਿੱਛ ਲੱਗਦੀ ਆਂ?" ਮੈਂ ਜ਼ਰਾ ਕੁ ਗੁੱਸੇ ਨਾਲ ਕਿਹਾ। "ਨਾ ਧੀਏ ਨਾ, ਬਸ ਊਂ ਹੀ ਤੇਰੇ ਘੁੰਗਰਾਲੇ ਵਾਲਾਂ ਨੂੰ ਦੇਖ ਕੇ ਆਖ ਦਿੱਤਾ। ਆ ਦੇਖ ਖਾਂ ਮੇਰੀ ਇਹ ਭੋਰਾ ਕੁ ਲਟੂਰੀ, ਡੋਰੀ ਵੀ ਨਹੀਂ ਪੈਂਦੀ।" ਸਿਰ ਤੋਂ ਚੁੰਨੀ ਲਾਹ ਕੇ ਆਪਣੇ ਵਾਲ ਦਿਖਾਉਂਦੀ ਹੋਈ ਉਹ ਮੇਰੇ ਵਾਲਾਂ ਵਿੱਚ ਹੱਥ ਫੇਰਨ ਲੱਗ ਪਈ। ਗੱਲ ਆਈ ਗਈ ਹੋ ਗਈ। ਦਰਅਸਲ ਉਹਨਾਂ ਦਿਨਾਂ 'ਚ ਮੇਰੇ ਵਾਲ ਬਹੁਤ ਭਾਰੇ ਸਨ। ਮਸਾਂ ਹੀ ਮੋਢਿਆਂ ਤੱਕ ਅੱਪੜਦੇ, ਘੁੰਗਰਾਲੇ ਇੰਨੇ ਕਿ ਕੰਘੀ ਵਿੱਚੋਂ ਦੀ ਨਾ ਲੰਘਦੀ। ਕਾਲੇ ਸ਼ਾਹ ਵਾਲਾਂ ਦੀ ਨਾ ਗੁੱਤ ਹੁੰਦੀ ਤੇ ਨਾ ਹੀ ਪੋਨੀਟੇਲ ਕਰਨ ਲਈ ਹੱਥਾਂ 'ਚ ਆਉਂਦੇ। ਮੈਂ ਵਾਲਾਂ ਨੂੰ ਦੋ ਹਿੱਸਿਆਂ 'ਚ ਵੰਡ ਕੇ ਰਬੜਾਂ ਪਾ ਲੈਂਦੀ ਤੇ ਇਉਂ ਮੇਰੇ ਦੋਨੋਂ ਪਾਸੇ ਵਾਲਾਂ ਦੇ ਦੋ ਲੱਡੂ ਜਿਹੇ ਬਣ ਜਾਂਦੇ। ਚਾਚੀ ਵੀ ਸੱਚੀ ਸੀ, ਜਦੋਂ ਮੈਂ ਕੇਸੀ ਨਹਾ ਕੇ ਵਾਲ ਸੁਕਾਉਣੇ ਤਾਂ ਮੈਂ ਵਾਲਾਂ 'ਚ ਲੁੱਕ ਜਾਂਦੀ। ਹੋਸਟਲ 'ਚ ਐਤਵਾਰ ਵਾਲੇ ਦਿਨ ਕੇਸੀ ਨਹਾਉਣ ਪਿੱਛੋਂ ਕੰਘੀ ਚੁੱਕ ਕੇ ਮੈਂ ਸਹੇਲੀਆਂ ਦੇ ਮਗਰ-ਮਗਰ ਤੁਰੀ ਫਿਰਦੀ ਰਹਿੰਦੀ। ਮੇਰੀ ਲੋੜ ਇਹ ਹੁੰਦੀ ਕਿ ਅੱਜ ਮੇਰੇ ਵਾਲ ਵਾਹ ਦੇਣ, ਫਿਰ ਪੂਰਾ ਹਫ਼ਤਾ ਸੌਖਾ ਲੰਘ ਜੂ। ਭਾਵੇਂ ਹੁਣ ਮੇਰੇ ਵਾਲ ਪਹਿਲਾਂ ਵਾਂਗ ਘੁੰਗਰਾਲੇ ਤੇ ਭਾਰੇ ਨਹੀਂ ਸਨ ਰਹੇ, ਪਰ ਪਤਾ ਨਹੀਂ ਕਿਉਂ ਉਹ ਮੈਨੂੰ ਪਿਆਰੀ-ਪਿਆਰੀ ਲੱਗਦੀ। ਉਹਦੇ ਵਾਲ ਮੈਨੂੰ ਆਪਣੇ ਵਾਲ ਲੱਗਦੇ। ਗੱਲ ਕੀ, ਉਹ ਮੈਨੂੰ ਬਿਲਕੁਲ ਆਪਣੇ ਵਰਗੀ ਲੱਗਦੀ। ਬਸ ਇੱਥੋਂ ਹੀ ਸਾਡੀ ਦੋਸਤੀ ਹੋ ਗਈ। ਕਾਫੀ ਬ੍ਰੇਕ ਤੇ ਸਾਡਾ ਮਿਲਣਾ, ਲੰਚ ਇਕੱਠਿਆਂ ਕਰਨਾ ਤੇ ਫਿਰ ਸ਼ਾਮ ਨੂੰ ਮੈਂ ਇਕੱਠਿਆਂ ਪਾਰਕਿੰਗ ਲੋਟ 'ਚ ਜਾਣਾ। ਆਪੋ ਆਪਣੀਆਂ ਕਾਰਾਂ 'ਚ ਬੈਠਣ ਤੋਂ ਪਹਿਲਾਂ ਗੁੱਡ ਨਾਈਟ ਕਹਿਣਾ ਰੋਜ਼ ਦੀ ਆਦਤ ਦਾ ਹਿੱਸਾ ਬਣ ਗਿਆ। ਮਹੀਨਾ ਕੁ ਇਸ ਤਰ੍ਹਾਂ ਲੰਘ ਗਿਆ। ਮੈਂ ਨੋਟ ਕਰ ਰਹੀ ਸਾਂ ਕਿ ਰੈਨਾ ਦਿਨੋ-ਦਿਨ ਉਦਾਸ ਹੁੰਦੀ ਜਾਂਦੀ ਹੈ। ਉਸ ਦਾ ਹਾਸਾ ਚਿਹਰੇ ਤੋਂ ਉੱਡਦਾ ਜਾ ਰਿਹਾ ਸੀ। ਕਈ ਵਾਰ ਖਿਆਲ ਆਉਂਦਾ ਕਿ ਸ਼ਾਇਦ ਦਫ਼ਤਰ 'ਚ ਕੰਮ ਬਹੁਤ ਜ਼ਿਆਦਾ ਹੋਣ ਕਰਕੇ ਉਹ ਪਰੇਸ਼ਾਨ ਹੈ। ਹੋ ਸਕਦਾ ਕੋਈ ਹੋਰ ਗੱਲ ਹੋਵੇ। ਮੈਂ ਇਸੇ ਤਾਣੇ ਪੇਤੇ 'ਚ ਉਲਝੀ ਰਹਿੰਦੀ, ਪਰ ਮੇਰਾ ਉਸ ਤੋਂ ਪੁੱਛਣ ਦਾ ਹੌਸਲਾ ਨਾ ਪੈਂਦਾ।
ਇੱਕ ਦਿਨ ਬਰਿੰਡਾ ਨੇ ਮੈਨੂੰ ਆਪਣੇ ਕੋਲ ਬੁਲਾਇਆ। ਸੁਪਰਵਾਈਜ਼ਰ ਦਾ ਨਾਮ ਬਰਿੰਡਾ ਸੀ। ਮੈਂ ਸੋਚਿਆ ਕੋਈ ਨਵਾਂ ਕੰਮ ਹੋਊ, ਹਰ ਨਵਾਂ ਪੰਗਾ ਉਹ ਮੇਰੇ ਡੈਸਕ 'ਤੇ ਹੀ ਤਾਂ ਸੁੱਟਦੀ ਸੀ। ਬਰਿੰਡਾ ਨੇ ਮੈਨੂੰ ਬੈਠਣ ਦਾ ਇਸ਼ਾਰਾ ਕੀਤਾ। ਕੁਰਸੀ 'ਤੇ ਬੈਠਣ ਸਾਰ ਮੈਂ ਉਹਦੇ ਵੱਲ ਦੇਖਣ ਲੱਗ ਪਈ। ਮਿੰਟ ਕੁ ਉਸਨੇ ਆਪਣੇ ਪੇਪਰ ਵਗੈਰਾ ਸਾਂਭਣ ਦਾ ਬਹਾਨਾ ਜਿਹਾ ਬਣਾ ਕੇ ਇੱਧਰ-ਉੱਧਰ ਹੱਥ ਮਾਰੇ। ਟੇਬਲ 'ਤੇ ਪਏ ਕਾਗਜ਼ ਇਕੱਠੇ ਕਰਕੇ ਕੁਝ ਆਪਣੇ ਹੱਥ 'ਚ ਫੜ ਲਏ। ਮੈਂ ਦੇਖ ਲਿਆ ਕਿ ਇਹ ਵਰਕੇ ਤਾਂ ਰੈਨਾ ਦੇ ਕੰਮ ਦੀਆਂ ਕਾਪੀਆਂ ਹਨ। ਚੁੱਪ ਨੂੰ ਤੋੜਨ ਲਈ ਮੈਂ ਮੌਸਮ ਦੀ ਗੱਲ ਸ਼ੁਰੂ ਕਰ ਲਈ। "What a bright day today." "Yes, it is," ਉਸਨੇ ਬੇਧਿਆਨੇ ਜਿਹੇ ਮੇਰੀ ਗੱਲ ਦਾ ਜਵਾਬ ਦਿੱਤਾ। ਇੱਕ ਲੰਬਾ ਸਾਹ ਲੈਣ ਪਿੱਛੋਂ ਉਸਨੇ ਆਪਣੀਆਂ ਅੱਖਾਂ ਮੇਰੇ ਨਾਲ ਮਿਲਾਈਆਂ ਤੇ ਬੋਲੀ, "ਰੈਨਾ ਨੂੰ ਦਫ਼ਤਰ 'ਚ ਆਈ ਨੂੰ ਚਾਰ ਹਫ਼ਤੇ ਹੋ ਗਏ ਹਨ। ਉਹ ਲਗਾਤਾਰ ਗਲਤੀਆਂ ਕਰੀ ਜਾ ਰਹੀ ਹੈ। ਉਸ ਦੀ ਟ੍ਰੇਨਿੰਗ ਵਿੱਚ ਕੋਈ ਕਸਰ ਨਹੀਂ, ਪਰ ਉਹ ਪਿਕਅਪ ਨਹੀਂ ਕਰ ਰਹੀ।" ਇਹ ਵਾਕ ਕਹਿ ਕੇ ਉਹ ਮੇਰੇ ਵੱਲ ਦੇਖਣ ਲੱਗ ਪਈ, ਜਿਵੇਂ ਮੇਰੇ ਚਿਹਰੇ 'ਤੇ ਉਸਦੇ ਸਵਾਲ ਦਾ ਜਵਾਬ ਲਿਖਿਆ ਹੋਵੇ। ਰੈਨਾ ਬਹੁਤ ਹੁਸ਼ਿਆਰ ਕੁੜੀ ਸੀ। ਮੇਰੇ ਖਿਆਲ 'ਚ ਉਸ ਬਾਰੇ ਬਰਿੰਡਾ ਦੀ ਧਾਰਨਾ ਬਿਲਕੁਲ ਗਲਤ ਸੀ। "Give her more time. I think she will understand the work," ਮੈਂ ਕਿਹਾ। "Can you train her?" ਬਰਿੰਡਾ ਨੇ ਮੋੜਵਾਂ ਤਿੱਖਾ ਸਵਾਲ ਮੇਰੇ ਵੱਲ ਵਗਾਹ ਮਾਰਿਆ। ਕੁਝ ਪਲਾਂ ਲਈ ਮੈਂ ਉਸ ਵੱਲ ਦੇਖਿਆ ਤੇ ਕਿਹਾ ਕਿ ਮੈਂ ਉਸ ਨੂੰ ਟ੍ਰੇਨਿੰਗ ਦੇ ਸਕਦੀ ਹਾਂ, ਪਰ ਮੇਰੇ ਕੋਲ ਵਰਕਲੋਡ ਬਹੁਤ ਹੈ। ਜੇਕਰ ਮੇਰਾ ਕੰਮ ਕੁਝ ਘਟਾ ਦਿੱਤਾ ਜਾਵੇ ਤਾਂ ਮੇਰੇ ਲਈ ਚੰਗਾ ਰਹੇਗਾ। ਉਸ ਦਿਨ ਸ਼ੁੱਕਰਵਾਰ ਸੀ। ਸ਼ਨੀਚਰਵਾਰ ਤੇ ਐਤਵਾਰ ਦੋ ਛੁੱਟੀਆਂ ਤੋਂ ਬਾਅਦ ਰੈਨਾ ਦਾ ਡੈਸਕ ਮੇਰੇ ਨੇੜੇ ਕਰ ਦਿੱਤਾ ਗਿਆ। ਉਹ ਮੇਰੇ ਨੇੜੇ ਆ ਕੇ ਬਹੁਤ ਖੁਸ਼ ਸੀ। ਮੈਨੂੰ ਵੀ ਉਸ ਨੂੰ ਟ੍ਰੇਨਿੰਗ ਦੇਣਾ ਚੰਗਾ ਲੱਗਦਾ। ਮੈਂ ਰੈਨਾ ਦਾ ਕੰਮ ਨਾਲ ਦੀ ਨਾਲ ਚੈੱਕ ਕਰਦੀ ਰਹਿੰਦੀ ਤੇ ਉਸੇ ਸਮੇਂ ਉਸ ਨੂੰ ਕੀਤੀਆਂ ਗਲਤੀਆਂ ਸਮਝਾ ਦਿੰਦੀ। ਰੈਨਾ ਦਿਨਾਂ 'ਚ ਹੀ ਆਪਣੇ ਕੰਮ ਨੂੰ ਸਮਝ ਗਈ। ਹਫ਼ਤੇ ਬਾਅਦ ਮੈਂ ਉਸ ਦੀ ਬਹੁਤ ਵਧੀਆ ਰਿਪੋਰਟ ਬਰਿੰਡਾ ਨੂੰ ਪੇਸ਼ ਕਰ ਦਿੱਤੀ। ਸੋਚਿਆ ਸੀ ਬਰਿੰਡਾ ਖੁਸ਼ ਹੋਵੇਗੀ, ਪਰ ਉਸ ਦੇ ਹਾਵ-ਭਾਵ ਤਾਂ ਉਸੇ ਤਰ੍ਹਾਂ ਦੇ ਸਨ ਜਿਸ ਤਰ੍ਹਾਂ ਦੇ ਪਿਛਲੇ ਹਫ਼ਤੇ। ਹੱਥ 'ਚ ਫੜੇ ਵਰਕਿਆਂ ਨੂੰ ਟੇਬਲ 'ਤੇ ਰੱਖ ਕੇ ਮੇਰੇ ਵੱਲ ਬੜੇ ਗੌਰ ਨਾਲ ਦੇਖਣ ਲੱਗ ਪਈ, ਜਿਵੇਂ ਮੇਰੇ ਚਿਹਰੇ 'ਚੋਂ ਕੁਝ ਕੱਢਣਾ ਹੋਵੇ। "What do you think about Raina?" ਬਰਿੰਡਾ ਨੇ ਕਿਹਾ। "Raina? Raina, she is very sweet personality. She is doing very well." "What? She seems to be very slow. Am I right?" ਮੈਂ ਹੈਰਾਨੀ ਨਾਲ ਬਰਿੰਡਾ ਵੱਲ ਦੇਖਿਆ ਤੇ ਕਿਹਾ, "I don't think so. She is very sharp, intelligent and beautiful too." ਮੈਨੂੰ ਮਹਿਸੂਸ ਹੋਇਆ ਜਿਵੇਂ ਮੇਰੇ ਸ਼ਬਦ ਬਰਿੰਡਾ ਨੂੰ ਚੰਗੇ ਨਹੀਂ ਲੱਗੇ, ਪਰ ਉਸਨੇ ਬੜੀ ਚਲਾਕੀ ਨਾਲ ਆਪਣੇ ਹਾਵ-ਭਾਵ ਛੁਪਾ ਲਏ। ਇੱਕ ਦਿਨ ਮੈਂ ਦੇਖਿਆ ਕਿ ਰੈਨਾ ਆਪਣੇ ਡੈਸਕ 'ਤੇ ਨਹੀਂ ਸੀ। ਪਤਾ ਲੱਗਿਆ ਕਿ ਪਿਛਲੇ ਦਸ ਪੰਦਰਾਂ ਮਿੰਟਾਂ ਤੋਂ ਬਰਿੰਡਾ ਦੇ ਕਮਰੇ 'ਚ ਹੈ। ਮੇਰਾ ਦਿਲ ਧੜਕਣ ਲੱਗ ਪਿਆ। ਬੁਰਾ-ਬੁਰਾ ਮਹਿਸੂਸ ਹੋ ਰਿਹਾ ਸੀ। ਰੈਨਾ ਜ਼ਰੂਰ ਕਿਸੇ ਮੁਸ਼ਕਲ 'ਚ ਹੋਣੀ ਆ। ਪੂਰੇ ਅੱਧੇ ਘੰਟੇ ਬਾਅਦ ਰੈਨਾ ਬਰਿੰਡਾ ਦੇ ਕਮਰੇ 'ਚੋਂ ਬਾਹਰ ਆਈ, ਪਰ ਉਹ ਡੈਸਕ 'ਤੇ ਆਉਣ ਦੀ ਬਜਾਏ ਸਿੱਧੀ ਵਾਸ਼ਰੂਮ 'ਚ ਚਲੀ ਗਈ। ਮੌਕਾ ਤਾੜ ਕੇ ਮੈਂ ਵੀ ਰੈਨਾ ਦੇ ਪਿੱਛੇ ਵਾਸ਼ਰੂਮ ਪਹੁੰਚ ਗਈ। ਰੈਨਾ ਆਪਣੀਆਂ ਅੱਖਾਂ 'ਤੇ ਪਾਣੀ ਦੇ ਛਿੱਟੇ ਮਾਰ ਰਹੀ ਸੀ। ਜਦੋਂ ਉਸਨੇ ਮੂੰਹ ਉੱਪਰ ਚੁੱਕਿਆ ਤਾਂ ਉਸ ਦਾ ਧਿਆਨ ਮੇਰੇ ਵੱਲ ਗਿਆ। "Are you okay, Raina?" ਮੈਂ ਕਿਹਾ। ਉਹ ਕੁਝ ਨਾ ਬੋਲੀ। ਮੈਂ ਸਮਝ ਗਈ ਕਿ ਸ਼ਬਦ ਉਸਦੇ ਗਲੇ 'ਚ ਜੰਮ ਗਏ। ਕੁਝ ਮਿੰਟਾਂ ਬਾਅਦ ਅਸੀਂ ਦੋਵੇਂ ਆਪੋ ਆਪਣੀ ਡੈਸਕਾਂ 'ਤੇ ਆ ਗਈਆਂ।
ਖਾਮੋਸ਼ੀ 'ਚ ਕੁਝ ਦਿਨ ਹੋਰ ਲੰਘ ਗਏ। ਮੈਂ ਜਦੋਂ ਵੀ ਬਰਿੰਡਾ ਨੂੰ ਦੇਖਦੀ ਤਾਂ ਉਸ ਦੀਆਂ ਅੱਖਾਂ ਵਿਚਲੀ ਸ਼ੈਤਾਨੀ ਮੈਨੂੰ ਪਰੇਸ਼ਾਨ ਕਰਦੀ। ਰੈਨਾ ਵੱਲ ਉਹ ਟੇਢਾ-ਟੇਢਾ ਦੇਖਦੀ। ਸਭ ਕੁਝ ਚੰਗਾ ਨਹੀਂ ਹੈ, ਮੈਂ ਆਪਣੇ ਆਪ ਨੂੰ ਕਿਹਾ। ਰੈਨਾ ਨੂੰ ਦੱਸਣਾ ਚਾਹੁੰਦੀ ਸਾਂ, ਪਰ ਮੈਂ ਦੱਸ ਨਾ ਸਕੀ। ਉਸ ਦੀ ਪਰੇਸ਼ਾਨੀ 'ਚ ਵਾਧਾ ਕਰਨਾ ਮੈਨੂੰ ਚੰਗਾ ਨਾ ਲੱਗਿਆ, ਇਸ ਲਈ ਮੈਂ ਚੁੱਪ ਹੀ ਰਹੀ। ਕੁਝ ਦਿਨ ਬਾਅਦ ਬਰਿੰਡਾ ਨੇ ਰੈਨਾ ਨੂੰ ਫੇਰ ਆਪਣੇ ਦਫ਼ਤਰ ਬੁਲਾਇਆ। ਉਸ ਦੇ ਕਮਰੇ 'ਚੋਂ ਬਾਹਰ ਆਉਣ ਸਾਰ ਉਹ ਫੇਰ ਸਿੱਧੀ ਵਾਸ਼ਰੂਮ 'ਚ ਗਈ। ਇਸ ਵਾਰ ਜਾਂਦੀ ਜਾਂਦੀ ਮੈਨੂੰ ਆਪਣੇ ਪਿੱਛੇ ਆਉਣ ਦਾ ਇਸ਼ਾਰਾ ਕਰ ਗਈ। ਕੀ ਹੋਇਆ? ਮੈਂ ਰੈਨਾ ਤੋਂ ਪੁੱਛਿਆ। ਉਸ ਦੀਆਂ ਮੋਟੀਆਂ-ਮੋਟੀਆਂ ਅੱਖਾਂ ਤਰ ਸਨ। ਮੈਂ ਜਿਉਂ ਹੀ ਉਸ ਦਾ ਹੱਥ ਫੜਿਆ, ਦੋ ਹੰਝੂ ਉਸ ਦੀ ਸਕਰਟ ਤੇ ਡਿੱਗ ਪਏ। ਮੈਂ ਵਾਸ਼ਰੂਮ 'ਚ ਪਏ ਡੱਬੇ 'ਚੋਂ ਨੈਪਕਿਨ ਕੱਢ ਕੇ ਉਸ ਨੂੰ ਫੜਾਇਆ। "Sandy, Brinda advised me to wash my hair more often. People complained about the smell coming from my hair." ਇਹ ਸੁਣ ਕੇ ਮੇਰੇ ਹੋਸ਼ ਹਵਾਸ ਉੱਡ ਗਏ। ਮੈਨੂੰ ਯਾਦ ਆ ਗਿਆ ਕਿ ਜਦੋਂ ਮੈਂ ਦਫ਼ਤਰ 'ਚ ਕੰਮ ਕਰਨਾ ਸ਼ੁਰੂ ਕੀਤਾ ਸੀ ਤਾਂ ਮੇਰੇ ਨਾਲ ਵੀ ਇਸ ਤਰ੍ਹਾਂ ਦਾ ਬਹੁਤ ਕੁਝ ਹੋਇਆ ਸੀ। ਉਸ ਵੇਲੇ ਭਾਰਤੀ ਮੂਲ ਦੀ ਮੈਂ ਇਕਲੌਤੀ ਵਰਕਰ ਸਾਂ। ਕਿਸੇ ਨੂੰ ਮੇਰੀ ਅੰਗਰੇਜ਼ੀ ਸਮਝ ਨਾ ਆਉਂਦੀ, ਕਿਸੇ ਨੂੰ ਮੇਰੇ ਕੋਲੋਂ ਲਸਣ ਦੀ ਬਦਬੂ ਆਉਂਦੀ ਤੇ ਕਦੇ ਕੋਈ ਟੀਵੀ ਤੇ ਭਾਰਤ ਦੀ ਗਰੀਬੀ ਦੀਆਂ ਦੇਖੀਆਂ ਤਸਵੀਰਾਂ ਨਾਲ ਮੇਰਾ ਮੇਲ ਮਿਲਾਪ ਕਰਾਉਂਦਾ ਰਹਿੰਦਾ। ਤੇ ਇੱਥੇ ਬਰਿੰਡਾ ਨੂੰ ਇਸ ਦੇ ਸੋਹਣੇ ਘੁੰਗਰਾਲੇ ਵਾਲਾਂ 'ਚੋਂ ਸਮੈਲ ਆਉਂਦੀ ਹੈ। ਮੈਂ ਰੈਨਾ ਨੂੰ ਪਿਆਰ ਨਾਲ ਆਪਣੇ ਨਾਲ ਲਾ ਲਿਆ। ਉਸਨੇ ਮੈਨੂੰ ਦੱਸਿਆ ਕਿ ਆਪਣੇ ਵਾਲਾਂ ਨੂੰ ਹਰ ਰੋਜ਼ ਸ਼ੈਂਪੂ ਲਾਉਂਦੀ ਹੈ, ਰੋਜ਼ ਸਵੇਰੇ ਹੌਟ ਸ਼ਾਵਰ ਲੈ ਕੇ ਦਫ਼ਤਰ ਆਉਂਦੀ ਹੈ। "Don't worry, Raina, I am with you." "Well, what she can do to you?" ਮੈਂ ਉਸ ਨੂੰ ਸਮਝਾਇਆ ਕਿ ਇਸ ਤਰ੍ਹਾਂ ਦੇ ਰਿਮਾਰਕਸ ਸਿੱਧੇ ਤੌਰ ਤੇ ਨਸਲੀ ਭੇਦਭਾਵ ਹੈ। ਦਿਨ ਬੀਤਦੇ ਗਏ। ਰੈਨਾ ਪੂਰੀ ਮਿਹਨਤ ਕਰਦੀ। ਉਹ ਚਾਹੁੰਦੀ ਸੀ ਕਿ ਛੇ ਮਹੀਨੇ ਦਾ ਪ੍ਰੋਬੇਸ਼ਨ ਪੀਰੀਅਡ ਲੰਘ ਜਾਵੇ ਤੇ ਪੱਕੀ ਹੋ ਜਾਵੇ। ਪੱਕਾ ਹੋਣ ਦੀ ਝਾਕ 'ਚ ਉਹ ਸਭ ਕੁਝ ਝੱਲੀ ਜਾ ਰਹੀ ਸੀ। ਮੇਰਾ ਵੀ ਉਸ ਨੂੰ ਇਹੀ ਸੁਝਾਅ ਸੀ ਕਿ ਔਖੀ ਸੌਖੀ ਹੋਰ ਸਮਾਂ ਲੰਘਾ ਲਵੇ। ਮਹੀਨਾ ਕੁ ਹੋਰ ਬੀਤ ਗਿਆ। ਬਰਿੰਡਾ ਨੇ ਫੇਰ ਰੈਨਾ ਨੂੰ ਆਪਣੇ ਦਫ਼ਤਰ ਬੁਲਾ ਲਿਆ। "Sandy, she told me to change the perfume. Is it too strong?" Raina ਨੇ ਬਾਹਰ ਆ ਕੇ ਮੈਨੂੰ ਪੁੱਛਿਆ। "No, not at all. Who told you, Raina?" ਮੈਂ ਉਸ ਦਾ ਹੱਥ ਫੜ ਲਿਆ, ਪਰ ਬੋਲੀ ਕੁਝ ਨਾ। ਉਹ ਭਰੀ ਪਈ ਸੀ। ਕਾਫੀ ਬ੍ਰੇਕ ਦਾ ਸਮਾਂ ਹੋ ਚੁੱਕਾ ਸੀ। ਅਸੀਂ ਦੋਵੇਂ ਕਾਫੀ ਬ੍ਰੇਕ ਤੇ ਚੱਲੀਆਂ ਗਈਆਂ। ਮੈਂ ਤੇ ਰੈਨਾ ਆਪੋ ਆਪਣੇ ਕੱਪਾਂ 'ਚ ਕਾਫੀ ਲੈ ਕੇ ਨਿਵੇਕਲੇ ਜਿਹੇ ਖਾਲੀ ਪਏ ਟੇਬਲ ਤੇ ਜਾ ਬੈਠੀਆਂ। ਰੈਨਾ ਦੀਆਂ ਅੱਖਾਂ ਭਰ ਆਈਆਂ, ਪਰ ਉਸਨੇ ਆਪਣੇ ਹੰਝੂ ਅੰਦਰੋਂ ਅੰਦਰ ਹੀ ਪੀ ਲਏ। ਉਸਨੇ ਦੱਸਿਆ, ਅਗਲੇ ਹਫ਼ਤੇ ਤੋਂ ਮੈਨੂੰ ਦੂਸਰੇ ਡਿਪਾਰਟਮੈਂਟ 'ਚ ਭੇਜ ਰਹੀ ਹੈ। ਮੈਂ ਸੋਚਣ ਲੱਗ ਪਈ ਕਿ ਕੰਮ ਤਾਂ ਇਹ ਬਹੁਤ ਚੰਗੀ ਤਰ੍ਹਾਂ ਕਰ ਰਹੀ ਆ। ਮੈਂ ਰੋਜ਼ ਇਹਦਾ ਕੰਮ ਚੈੱਕ ਕਰਦੀ ਹਾਂ, ਸਭ ਠੀਕ ਤਾਂ ਹੁੰਦਾ ਹੈ। ਮੈਨੂੰ ਯਾਦ ਆ ਗਿਆ ਕਿ ਕੱਲ੍ਹ ਮਾਈਕਲ, ਮੈਨੇਜਰ, ਤੁਰਿਆ ਜਾਂਦਾ ਜਦੋਂ ਮੇਰੇ ਕੋਲ ਰੁਕਿਆ ਤਾਂ ਉਸਨੇ ਮੇਰੇ ਤੋਂ ਰੈਨਾ ਬਾਰੇ ਪੁੱਛਿਆ ਸੀ। ਮੈਨੂੰ ਬਿਲਕੁਲ ਚੰਗਾ ਨਹੀਂ ਸੀ ਲੱਗਿਆ। "How is that new girl?" Michael ਨੇ ਮੈਨੂੰ ਪੁੱਛਿਆ। "ਰੈਨਾ?" ਮੈਂ ਕਿਹਾ। "ਯੈਸ ਯੈਸ," ਉਹਨੇ ਮੇਰੇ ਵੱਲ ਦੇਖਦਿਆਂ ਕਿਹਾ। "Raina is very intelligent. She is doing very well." ਮੇਰਾ ਇਹ ਜਵਾਬ ਉਸਨੇ ਬਿਲਕੁਲ ਨਜ਼ਰਅੰਦਾਜ਼ ਕਰ ਦਿੱਤਾ। ਕੱਲ੍ਹ ਮੈਂ ਇਸ ਬਾਰੇ ਕਾਫੀ ਚਿਰ ਸੋਚਦੀ ਰਹੀ।
ਸੋਮਵਾਰ ਤੋਂ ਰੈਨਾ ਹੋਰ ਡਿਪਾਰਟਮੈਂਟ 'ਚ ਚਲੀ ਗਈ। ਉਹ ਡਿਪਾਰਟਮੈਂਟ ਵੀ ਇਸੇ ਸੁਪਰਵਾਈਜ਼ਰ ਦੇ ਥੱਲੇ ਸੀ। ਮੇਰਾ ਰੈਨਾ ਨੂੰ ਮਿਲਣਾ ਗਿਲਣਾ ਘੱਟ ਹੋ ਗਿਆ। ਉਸ ਦੇ ਕੰਮ ਦੇ ਘੰਟੇ ਵੀ ਮੇਰੇ ਤੋਂ ਵੱਖਰੇ ਹੋ ਗਏ। ਲੰਚ, ਕਾਫੀ ਬ੍ਰੇਕ ਤੇ ਵੀ ਮਿਲਿਆ ਨਾ ਜਾਂਦਾ। ਪਾਰਕਿੰਗ ਲੋਟ 'ਚ ਵੀ ਮਿਲਣ ਦਾ ਸਬੱਬ ਨਾ ਬਣਦਾ। ਮੈਂ ਰੈਨਾ ਤੋਂ ਅੱਧਾ ਘੰਟਾ ਪਹਿਲਾਂ ਨਿਕਲ ਜਾਂਦੀ ਸੀ। ਚਾਹੁੰਦੀ ਹੋਈ ਵੀ ਮੈਂ ਰੈਨਾ ਨੂੰ ਮਿਲ ਨਾ ਸਕਦੀ। "How is Raina?" ਮੈਂ ਉਸ ਦੇ ਡਿਪਾਰਟਮੈਂਟ ਦੀ ਇੱਕ ਕੁੜੀ ਤੋਂ ਪੁੱਛਿਆ। ਉਹ ਸੈਵਨ ਹੀ ਮੈਨੂੰ ਪਾਰਕਿੰਗ ਲੋਟ 'ਚ ਮਿਲੀ। "Oh Raina, who Raina?" ਉਸਨੇ ਕਿਹਾ। ਉਸ ਦਾ ਜਵਾਬ ਸੁਣ ਕੇ ਮੈਂ ਹੈਰਾਨ ਹੋ ਗਈ। ਰੈਨਾ ਨੂੰ ਦੋ ਮਹੀਨੇ ਹੋ ਗਏ ਨੇ ਇਹਦੇ ਨਾਲ ਕੰਮ ਕਰਦਿਆਂ ਨੂੰ ਤੇ ਇਹ ਕਹਿ ਰਹੀ ਹੈ, "ਰੈਨਾ? Who Raina?" "Raina, the girl with beautiful curly hair," ਮੈਂ ਉਸ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਕਿਹਾ। "ਆਈ ਸੀ।" ਉਸਨੇ ਇਸ ਛੋਟੇ ਜਿਹੇ ਦੋ ਸ਼ਬਦਾਂ ਦੇ ਵਾਕ ਨੂੰ ਲਟਕਾ ਕੇ ਲੰਬਾ ਸਾਰਾ ਬਣਾ ਦਿੱਤਾ। Hmm, she is very quiet, does not talk to anybody." ਹੂੰ ਹੂੰ ਕਰਕੇ ਮੈਂ ਉਸ ਕੋਲੋਂ ਤੁਰ ਪਈ। ਘਰ ਆ ਕੇ ਲੰਬਾ ਸਮਾਂ ਮੈਂ ਰੈਨਾ ਬਾਰੇ ਸੋਚਦੀ ਰਹੀ। ਉਹ ਤਾਂ ਬਹੁਤ ਹੱਸਣ ਖੇਡਣ ਵਾਲੀ ਕੁੜੀ ਆ। ਜਦੋਂ ਦਫ਼ਤਰ 'ਚ ਆਈ ਆਈ ਸੀ ਤਾਂ ਬਹੁਤ ਹੱਸਦੀ ਹੁੰਦੀ ਸੀ, ਸਭ ਨੂੰ ਸਮਾਈਲਾਂ ਦਿੰਦੀ ਰਹਿੰਦੀ ਸੀ। ਅਚਾਨਕ ਕੀ ਹੋ ਗਿਆ ਉਸ ਨੂੰ? ਕੰਮ ਵਿੱਚ ਵੀ ਉਹ ਚੰਗੀ ਭਲੀ ਸੀ। ਉਸਨੇ ਸਾਰੇ ਸਿਸਟਮ ਨੂੰ ਬਹੁਤ ਛੇਤੀ ਸਮਝ ਲਿਆ ਹੈ। ਮੈਨੂੰ ਤਾਂ ਇਹ ਨਵਾਂ ਕੰਪਿਊਟਰ ਸਿਸਟਮ ਸਮਝਣ ਵਿੱਚ ਕਿੰਨਾ ਚਿਰ ਲੱਗ ਗਿਆ, ਪਰ ਰੈਨਾ ਰੈਨਾ ਨੇ ਤਾਂ ਬੜੀ ਛੇਤੀ ਸਮਝ ਲਿਆ, ਮੈਂ ਆਪਣੇ ਆਪ ਨੂੰ ਕਿਹਾ। ਕੁਝ ਦਿਨ ਬਾਅਦ ਮੈਂ ਰੈਨਾ ਨੂੰ ਸੁਪਰਵਾਈਜ਼ਰ ਬਰਿੰਡਾ ਤੇ ਮੈਨੇਜਰ ਮਾਈਕਲ ਨਾਲ ਬੰਦ ਕਮਰੇ 'ਚ ਬੈਠੇ ਦੇਖਿਆ। ਸ਼ੀਸ਼ੇ ਵਿੱਚ ਦੀ ਅੱਖ ਚੁੱਕ ਕੇ ਉਸਨੇ ਵੀ ਮੈਨੂੰ ਜ਼ਰਾ ਕੁ ਦੇਖ ਲਿਆ। ਮੇਰਾ ਮੱਥਾ ਠਣਕਿਆ। ਦਾਲ 'ਚ ਕੁਝ ਕਾਲਾ ਹੈ, ਪਰ ਰੈਨਾ ਬਹੁਤ ਹੁਸ਼ਿਆਰ ਹੈ, ਆਪੇ ਸੰਭਾਲ ਲਵੇਗੀ। ਆਪਣੇ ਡੈਸਕ ਤੇ ਆ ਕੇ ਮੈਂ ਰੈਨਾ ਨੂੰ ਈਮੇਲ ਕੀਤੀ ਕਿ ਅੱਜ ਸ਼ਾਮ ਨੂੰ ਮੈਂ ਪਾਰਕਿੰਗ ਲੋਟ 'ਚ ਉਸ ਦੀ ਉਡੀਕ ਕਰਾਂਗੀ। ਰੈਨਾ ਨੂੰ ਆਉਂਦੀ ਦੇਖ ਮੈਂ ਹੈਰਾਨ ਹੋ ਗਈ। ਉਸ ਦੀ ਤੋਰ ਵਿੱਚ ਬਰਕਤ ਜਿਹੀ ਨਹੀਂ ਸੀ।
ਰੰਗਾਂ ਦੀ ਖੇਡ ਉਸ ਦੀ ਤੋਰ ਵਿੱਚ ਬਰਕਤ ਜਿਹੀ ਨਹੀਂ ਸੀ। ਉਹ ਸਿੱਧੀ ਮੇਰੀ ਕਾਰ ਵਿੱਚ ਆ ਗਈ। ਮੈਂ ਕਾਰ ਦੀ ਬਾਰੀ ਖੋਲ੍ਹੀ ਤੇ ਪਿਆਰ ਨਾਲ ਕਿਹਾ, "How are you, Raina?" ਉਹ ਕੁਝ ਬੋਲ ਨਾ ਸਕੀ। ਬੜੀ ਮੁਸ਼ਕਲ ਨਾਲ ਉਸਦੇ ਮੂੰਹੋਂ ਨਿਕਲਿਆ, "I am not fine." ਉਸ ਦੀ ਆਵਾਜ਼ ਤੋਂ ਮੈਂ ਸਮਝ ਗਈ ਕਿ ਉਹ ਬਿਲਕੁਲ ਵੀ ਠੀਕ ਨਹੀਂ ਹੈ। ਮੈਂ ਲਗਾਤਾਰ ਉਸਦੇ ਹੱਥ ਨੂੰ ਪਲੋਸ ਰਹੀ ਸਾਂ। ਉਮਰ ਵਿੱਚ ਮੇਰੇ ਤੋਂ ਕਾਫੀ ਛੋਟੀ ਹੋਣ ਕਰਕੇ ਉਹ ਮੈਨੂੰ ਆਪਣੀ ਧੀ ਲੱਗਦੀ ਸੀ। ਅਸੀਂ ਪੰਦਰਾਂ ਕੁ ਮਿੰਟ ਕਾਰ 'ਚ ਬੈਠੀਆਂ ਰਹੀਆਂ। ਰੈਨਾ ਦੀ ਗੱਲਬਾਤ ਤੋਂ ਮੈਨੂੰ ਇੰਨਾ ਕੁ ਪਤਾ ਲੱਗਿਆ ਕਿ ਸੁਪਰਵਾਈਜ਼ਰ ਉਸ ਨੂੰ ਬਹੁਤ ਹਾਰਡ ਟਾਈਮ ਦਿੰਦੀ ਆ। ਗੱਲ-ਗੱਲ ਤੇ ਟੋਕਦੀ ਹੈ, ਮੈਨੇਜਰ ਦੇ ਕੰਨ ਭਰਦੀ ਹੈ ਤੇ ਮਾੜੀ ਜਿਹੀ ਗੱਲ ਤੇ ਉਸ ਨੂੰ ਆਪਣੇ ਦਫ਼ਤਰ ਬੁਲਾ ਲੈਂਦੀ ਹੈ। ਉਹ ਉਸ ਨਾਲ ਕੀਤੀ ਸਾਰੀ ਗੱਲਬਾਤ ਦੇ ਨੋਟਸ ਵੀ ਬਣਾਉਂਦੀ ਰਹਿੰਦੀ ਹੈ। ਮੈਂ ਉਸ ਨੂੰ ਹੌਸਲਾ ਦਿੱਤਾ ਕਿ ਸਭ ਠੀਕ ਹੋ ਜਾਏਗਾ, ਪਰ ਅੰਦਰੋਂ ਮੈਂ ਚਿੰਤਾਤੁਰ ਸੀ। ਮੈਂ ਕੀ ਕਰ ਸਕਦੀ ਸਾਂ? ਉਸ ਨੂੰ ਆਪਣਾ ਫੋਨ ਨੰਬਰ ਦੇ ਦਿੱਤਾ ਕਿ ਉਹ ਜਿਸ ਵੇਲੇ ਚਾਹੇ ਮੈਨੂੰ ਮੇਰੇ ਸੈੱਲ ਤੇ ਕਾਲ ਕਰ ਸਕਦੀ ਹੈ। ਇੱਕ ਸ਼ਨੀਚਰਵਾਰ ਸਵੇਰੇ ਹੀ ਰੈਨਾ ਦਾ ਫੋਨ ਆ ਗਿਆ। ਉਹ ਮੈਨੂੰ ਮਿਲਣਾ ਚਾਹੁੰਦੀ ਸੀ। ਲੰਚ ਤੇ ਮਿਲਣ ਦਾ ਪ੍ਰੋਗਰਾਮ ਬਣ ਗਿਆ।
ਰੈਨਾ ਬਹੁਤ ਉਦਾਸ ਸੀ। ਇਉਂ ਲੱਗਦਾ ਸੀ ਕਿ ਉਸ ਦੀ ਲੰਚ ਵਿੱਚ ਕੋਈ ਦਿਲਚਸਪੀ ਨਹੀਂ। ਉਹ ਸਿਰਫ ਤੇ ਸਿਰਫ ਮੇਰੇ ਨਾਲ ਗੱਲਾਂ ਕਰਨਾ ਚਾਹੁੰਦੀ ਹੈ। ਉਸ ਦੀ ਉਦਾਸੀ ਦੂਰ ਕਰਨ ਲਈ ਮੈਂ ਸੋਹਣੇ ਮੌਸਮ ਦੀ ਗੱਲ ਕੀਤੀ, ਆਪਣੇ ਗਾਰਡਨ ਵਿੱਚ ਖਿੜੇ ਨਵੇਂ ਗੇਂਦੇ ਦੀ ਗੱਲ ਕੀਤੀ, ਪਰ ਉਸਨੇ ਮੇਰੀ ਕਿਸੇ ਗੱਲ ਵੱਲ ਧਿਆਨ ਨਾ ਦਿੱਤਾ। ਮੈਨੂੰ ਲੱਗਿਆ ਜਿਵੇਂ ਮੇਰੇ ਨਾਲ ਹੁੰਦਿਆਂ ਵੀ ਮੇਰੇ ਨਾਲ ਨਹੀਂ ਹੈ। ਫੂਡ ਆਰਡਰ ਕਰਨ ਵਿੱਚ ਵੀ ਉਸਨੇ ਦਿਲਚਸਪੀ ਨਾ ਦਿਖਾਈ। ਵੇਟਰ ਪਾਣੀ ਦਾ ਗਲਾਸ ਰੱਖ ਗਿਆ। ਰੈਨਾ ਨੇ ਦੋ ਘੁੱਟਾਂ ਪਾਣੀ ਦੀਆਂ ਭਰੀਆਂ। ਮੈਨੂੰ ਮਹਿਸੂਸ ਹੋਇਆ ਕਿ ਉਹ ਜੋ ਕੁਝ ਮੈਨੂੰ ਦੱਸਣਾ ਚਾਹੁੰਦੀ ਆ, ਉਸ ਲਈ ਉਸ ਨੂੰ ਮੁਸ਼ਕਿਲ ਆ ਰਹੀ ਹੈ। "ਰੈਨਾ, how is your work?" ਮੈਂ ਕਿਹਾ। ਉਸ ਦਾ ਗਲਾ ਭਰ ਆਇਆ। ਉਹ ਆਪਣੇ ਸੱਜੇ ਹੱਥ ਨਾਲ ਖੱਬੇ ਹੱਥ ਦੇ ਪੁੱਠੇ ਪਾਸੇ ਨੂੰ ਪਲੋਸ ਰਹੀ ਸੀ।